ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ HERITAGE FURNITURE ਇੱਕ ਵਾਰ ਫਿਰ ਤੋਂ ਵਿਦੇਸ਼ਾਂ ਦੇ ਵਿੱਚ ਨਿਲਾਮ ਹੋਣ ਜਾ ਰਿਹਾ ਹੈ। ਆਰਕੀਟੈਕਟ PIERE JENRE ਨੇ ਚੰਡੀਗੜ੍ਹ ਦੇ ਵਿੱਚ ਡਿਜ਼ਾਈਨ ਕੀਤੇ ਗਏ FURNITURE ਦੀ ਅੱਜ ਪੈਰਿਸ ਦੇ ਵਿੱਚ ਬੋਲੀ ਲਗਾਈ ਜਾਵੇਗੀ। ਉੱਥੇ ਹੀ ਬਾਰਾਂ ਜੂਨ ਨੂੰ ਸ਼ਿਕਾਗੋ ਦੇ ਵਿੱਚ ਨਿਲਾਮੀ ਵੀ ਹੋਣ ਜਾ ਰਹੀ ਹੈ। ਪੈਰਿਸ ਦਾ ਇੱਕ ਨਿਲਾਮੀ ਹਾਊਸ ਮਸ਼ਹੂਰ ਆਰਕੀਟੈਕਟ PIERE JENRE ਦੇ ਚੰਡੀਗੜ੍ਹ ਦੇ ਵਿੱਚ ਡਿਜ਼ਾਈਨ ਕੀਤੇ ਗਏ FURNITURE ਨੂੰ ਹੋਰ ਸਮਾਨ ਦੇ ਨਾਲ ਨਿਲਾਮ ਕੀਤਾ ਜਾਵੇਗਾ। ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਨੱਬੇ ਵਿਚਾਲੇ ਨਿਕਾਲਿਆ ਗਿਆ ਸਮਾਨ ਚੰਡੀਗੜ੍ਹ ਦੀ ਬਿਲਡਿੰਗ ਨੂੰ ਆਧੁਨਿਕ ਜਾਂ ਹਾਈ-ਟੈਕ ਕਰਨ ਦੇ ਲਈ ਕੰਮ ਜਦੋਂ ਸ਼ੁਰੂ ਹੋਇਆ ਸੀ, ਤਾਂ ਪੁਰਾਣੇ FURNITURE ਦੀ ਥਾਂ ਨਵਾਂ FURNITURE ਦਿੱਤਾ ਗਿਆ ਸੀ। ਪਰ ਪੁਰਾਣਾ FURNITURE ਜਿਸ ਨੂੰ ਪੀਰੇ ਅਤੇ LI CARBUIGE ਨੇ ਡਿਜ਼ਾਈਨ ਕੀਤਾ ਸੀ, ਉਹ ਹੌਲੀ-ਹੌਲੀ ਦੇਸ਼ ਤੋਂ ਬਾਹਰ ਨਿਕਲਣ ਲੱਗਾ, ਜਿਸ ਤੋਂ ਬਾਅਦ ਜਦੋਂ ਇਸ ਸਮਾਨ ਦੀ ਉੱਚੀ ਕੀਮਤ ਲੱਗਣ ਲੱਗੀ, ਤਾਂ ਚੰਡੀਗੜ੍ਹ ਜਾਂ ਬਾਹਰ ਤੋਂ ਆਏ ਲੋਕਾਂ ਨੇ ਇਸੇ ਕੰਮ ਦੇ ਵਿੱਚ ਜੁਟ ਗਏ ਅਤੇ ਕਬਾੜ 'ਚ HERITAGE FURNITURE ਖਰੀਦ ਲਿਆ ਅਤੇ ਉਸ ਤੋਂ ਮੋਟੀ ਰਕਮ ਹਾਸਲ ਕਰਨ ਲੱਗ ਗਏ। ਪਰ ਚੰਡੀਗੜ੍ਹ ਦੀ ਇਸ ਵਿਰਾਸਤ ਨੂੰ ਬਚਾਉਣ ਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਗਿਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ FURNITURE ਦੇ ਕਿੰਨੇ ਯੂਰੋ ਦੇ ਵਿੱਚ ਬੋਲੀ ਲੱਗੇਗੀ। ਸੋ ਚੰਡੀਗੜ੍ਹ ਦਾ ਇਹ FURNITURE ਨਿਲਾਮ ਕੀਤਾ ਜਾਵੇਗਾ। ਤੁਹਾਨੂੰ ਦੱਸਦੇ ਹਾਂ ਕਿ ਕਿਸ FURNITURE ਦੀ ਕੀ ਰਿਜ਼ਰਵ ਕੀਮਤ ਹੋਵੇਗੀ। ਫਾਈਲ ਰੈਕ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਬਣਾਇਆ ਗਿਆ ਸੀ। ਰਿਜ਼ਰਵ ਕੀਮਤ ਇਸ ਦੀ ਅੱਠ ਹਜ਼ਾਰ ਤੋਂ ਬਾਰਾਂ ਹਜ਼ਾਰ ਯੂਰੋਜ਼ ਵਿਚਾਲੇ ਹੋਵੇਗੀ। ਹਾਲਾਂਕਿ AUCTION ਕੀਤੀ ਜਾਣੀ ਹੈ, ਜਿਸ ਵਿੱਚ ਇਹ ਰੇਟ ਉਤਾਂਹ ਹੇਠਾਂ ਜਾ ਸਕਦੇ ਨੇ। ਬਾਸਕੇਟ ਉੱਨੀ ਸੌ ਪਚਵੰਜਾ ਛਪੰਜਾ ਦੇ ਵਿੱਚ ਬਣਾਈ ਗਈ ਸੀ। ਰਿਜ਼ਰਵ ਕੀਮਤ ਛੇ ਹਜ਼ਾਰ ਤੋਂ ਅੱਠ ਹਜ਼ਾਰ ਯੂਰੋਜ਼ ਦੱਸੀ ਜਾ ਰਹੀ ਹੈ। AUCTION ਹੋਵੇਗੀ ਅਤੇ ਇਸ FURNITURE ਨੂੰ ਨਿਲਾਮ ਕੀਤਾ ਜਾਵੇਗਾ, ਜੋ ਵਿਦੇਸ਼ਾਂ ਵਿੱਚ ਖਾਸਾ ਮਸ਼ਹੂਰ ਹੋਇਆ ਹੈ। ਟੀਕ ਸਟੂਲ ਉੱਨੀ ਸੌ ਸੱਠ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਸੀ ਅਤੇ ਇਸ ਦੀ ਰਿਜ਼ਰਵ ਕੀਮਤ ਅੱਠ ਹਜ਼ਾਰ ਤੋਂ ਬਾਰਾਂ ਹਜ਼ਾਰ ਯੂਰੋਜ਼ ਹੈ।